ਮਨਜੀਤ ਸਿੰਘ ਮੇਰਾ ਰਿਸ਼ਤੇਦਾਰ ਸੀਗਾ ਜਿਵੇਂ ਸਾਨੂੰ ਤੜਕੇ ਪਤਾ ਲੱਗਾ ਸਰਪੰਚ ਸਾਹਿਬ ਨਾਲ ਮੇਰੀ ਗੱਲ ਹੋਈ ਜਾਂਦੇ ਮਨਜੀਤ ਸਿੰਘ ਦੇ ਗੋਲੀ ਆਪ ਮਾਰ ਲਈ ਪਰ ਜਿਹੜੀ ਕੰਡੀਸ਼ਨ ਸਾਨੂੰ ਇੱਥੇ ਆ ਕੇ ਪਤਾ ਲੱਗਾ ਕਿ ਇਹ ਪੁਲਿਸ ਨੇ ਇਹਨੂੰ ਐਨਕਾਉਂਟਰ ਕਰ ਦਿੱਤਾ ਏ ਤੇ ਉਲਟਾ ਜਿਹੜੀ ਸਾਡੀ ਭੈਣ ਆ ਇਹਨੂੰ ਦਬਾ ਕੇ ਪੈਸੇ ਦੇ ਕੇ ਰਾਜਨਾਵਾ ਕਰਾ ਰਹੇ ਸੀ ਬਿਨਾਂ ਲੇਡੀ ਪੁਲਿਸ ਤੇ ਇਹਨੂੰ ਪੁਲਿਸ ਵਾਲੇ ਭਾਈ ਫਿਰਦੇ ਸੀ ਅਸੀਂ ਇਹਨਾਂ ਨੂੰ ਉਤਾਰ ਕੇ ਆਪਣੀ ਗੱਡੀ 'ਚ ਉਤਾਰਿਆ

ਹਾਂਜੀ ਜੀ ਤੁਹਾਡਾ ਸਾਹਮਣੇ ਸਿੱਧੇ ਥੋੜਾ ਸਿੱਧਾ ਹੋ ਜਾਓ ਨਾਮ ਦਾ ਕੋਤ ਆਪਣਾ ਦੱਸ ਦੇ ਰਹੀ ਸੀ ਰਵੀਂਦਰ ਗਵਾਰਾ ਅਰੇ ਕੀ ਗੱਲ ਹੋਈ ਸਾਰੀ ਕਾਰੀ ਸਵੇਰੇ ਨਾ ਕੋਲੇ ਪੰਮਾ ਲੈ ਕੇ ਜਾਵਾਂਗੀ ਮੇਰੇ ਘਰ ਆਓ ਉਹ ਕਹਿੰਦਾ ਮੈਂ ਨਹੀਂ ਆਇਆ ਉਹ ਕਹਿੰਦਾ ਨਹੀਂ ਆਜੀ ਬਾਦ ਵਿੱਚ ਨਾਲ ਹੀ ਆ ਕੇ ਪਹਿਲੀ ਉਹ ਦਈ ਘਰ ਮ ਲੱਗਾ ਮੈਨੂੰ ਕਹਿੰਦਾ ਬੰਦ ਕਰ ਦੇ ਰਹੀ ਨਰ ਬਾਣੀ ਰੋਟੀ ਮੈਨੂੰ ਰੋਟੀ ਖਾ ਲੋ ਕਹਿੰਦਾ ਨਹੀਂ ਸੇਵ ਖਾ ਸੇਵ ਆਪਣੇ ਆਪ ਘੱਟ ਕੇ ਲੈ ਕੇ ਖਾ ਗਿਆ ਉਹਨੇ ਮੁੰਡਾ ਉਹ ਕਹਿੰਦਾ ਮੈਂ ਆ ਤਾ ਦੇਉਣਾ ਉਹ ਕਹਿੰਦਾ ਨਹੀਂ ਆ ਜਾ ਮੇਰੇ ਨਾਲ ਹੀ ਬੈ ਜਾ ਮੋਟਰਸਾਈਕਲ ਤੇ ਮਿੱਚੇ ਬਿਠਾ ਕੇ ਲੈ ਗਿਆ ਕੋਣ ਹੈ ਉਹ ਜਿਹੜਾ ਮੋਟਰਸਾਈਕਲ ਤੇ ਭੱਜਦਾ ਬੰਮਾ ਮੁੰਡਾ ਬੰਮਾ ਕਾ ਸੇ ਰਈਆ ਦੋਸਤੋ ਬਾਦ ਕੀ ਹੋਇਆ ਜੀ ਉਸ ਤੋਂ ਬਾਅਦ 11:00 ਕ' ਭਈ ਹੋ ਜਾ ਮਮੀ ਆ ਕੇ ਦੱਸ ਕੇ ਜੈਨ ਨਲੂ ਪੁਲਿਸ ਜਾ ਕੇ ਲੈ ਗਈ ਕਾਰ ਦੇ ਵਿੱਚ ਸੁੱਟ ਕੇ ਢੇਰ ਤੋਂ ਢੇਰ ਤੋਂ ਉਹਨੇ ਨਹੀਂ ਅਜੀ ਬਾਜ ਨੜ ਘਰੀ ਜਾਂ ਮੇਢਾਣੇ ਵਿੱਚ ਘਰ ਲਾਇਆ ਜਨੂ ਲਾਇਆ ਨਹੀਂ ਨਲ ਨੇ ਅਰੇ ਯਾਰ ਬੰਦ ਨੀ ਸੁਣ ਨਾ ਹੈ ਕੰਦਾ ਜੀ ਗੱਦਫਾਨ ਤੂੰ ਭਰ ਜਾ ਉਹ ਆ ਗਏ ਤੇ ਕੀ ਚੀਜ਼ ਤਾਂ ਪਤਾ ਕੀਤਾ ਕੋਈ ਨਹੀਂ ਬਤਾਉਣਗੇ ਜੀ ਕੋਈ ਨਹੀਂ ਬਤਾ ਦਿਲ ਦੇ ਢੋਲ ਮਾਰੀ ਅੰਨਾ ਨਣੇ ਦੇ ਕੋਈ ਨਹੀਂ ਢੋਲ दीवाटा क्या किया இல்ல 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 பொய் சொல்லுங்க பொய் சொல்லுங்க அண்ணா <Noise/> அவருக்கு அவருக்கு <Noise/> ਜੰਗਲਾਂ ਕਰਦੇ ਸੀ ਕੰਮ ਕੀ ਮੰਗੀ ਪ੍ਰਸ਼ੰਸਾ ਲੂੰਗਾ ਬਚਾਏਗਾ ਮੇਰਾ ਦਰਦ ਮਰਨ ਚਾਲੀ ਅੱਡੀ ਲੈ ਦੇਗੇ ਕੋਲਾ ਫੋਟੋ ਦੀ ਜਾਈਦਾ ਮਨਜੀਤ ਸਿੰਘ ਮੇਰਾ ਰਿਸ਼ਤੇਦਾਰ ਸੀਗਾ ਜਿਵੇਂ ਸਾਨੂੰ ਤੜਕੇ ਪਤਾ ਲੱਗਾ ਸਰਪੰਚ ਸਾਹਿਬ ਨਾਲ ਮੇਰੀ ਗੱਲ ਹੋਈ ਜਾਂਦੇ ਮਨਜੀਤ ਸਿੰਘ ਦੇ ਕੋਈ ਆਪ ਮਾਰਲੇ ਪਰ ਜਿਹੜੀ ਕੰਡੀਸ਼ਨ ਸਾਨੂੰ ਇੱਥੇ ਆ ਕੇ ਪਤਾ ਲੱਗਾ ਕਿ ਇਹ ਪੁਲਿਸ ਨੇ ਇਹਨੂੰ ਐਨਕਾਊਂਟਰ ਕਰ ਦਿੱਤਾ ਏ ਤੇ ਉਲਟਾ ਜਿਹੜੀ ਸਾਡੀ ਭੈਣ ਆ ਇਹਨੂੰ ਦਬਾ ਕੇ ਪੈਸੇ ਦੇ ਕੇ ਰਾਜ਼inama ਕਰਾ ਰਹੇ ਸੀ ਬਿਨਾਂ ਲੇਡੀ ਪੁਲਿਸ ਤੇ ਇਹਨੂੰ ਪੁਲਿਸ ਵਾਲੇ ਭਾਈ ਫਿਰਦੇ ਸੀ ਅਸੀਂ ਇਹਨਾਂ ਨੂੰ ਉਤਾਰ ਕੇ ਆਪਣੀ ਗੱਡੀ 'ਚ ਧਾਲਿਆ ਸਾਡੀ ਮਾਨਯੋਗ ਐਸਪੀ ਸਾਹਿਬ ਨੂੰ ਇਹੀ ਬੇਨਤੀ ਆ ਕੀ ਉਹਨਾਂ ਮੁਲਾਜ਼ਮਾਂ ਦੇ ਪਰਚਾ ਕੀਤਾ ਜਾਵੇ ਜਿੰਨਾ ਚਿਰ ਉਹਨਾਂ ਮੁਲਾਜ਼ਮਾਂ ਦੀ ਜਿਨ੍ਹਾਂ ਦੀ ਡਿਊਟੀ ਸੀ ਪਰਚਾ ਨਹੀਂ ਕੀਤਾ ਜਾਂਦਾ ਨਾ ਹੀ ਅਸੀਂ ਡੈੱਡ ਬੋਡੀ ਚੱਕਦੀਆਂ ਨਹੀਂ ਸੜਕ ਰੋਕਾ ਦੇ ਜਿੰਨਾ ਚਿਰ ਉਹਨਾਂ ਦੇ ਪਰਚਾ ਨਹੀਂ ਹੁੰਦਾ ਅਸੀਂ ਟੈਕੇ ਨਹੀਂ ਬਹਿਣਾ ਇਨਸਾਫ ਲੈ ਕੇ ਖੜਨਾ ਉਹਨਾਂ ਦੇ ਪਰਚਾ ਹੋਣਾ ਜਾਵੇ ਤੁਹਾਨੂੰ ਸਸਪੈਂਡ ਕੀਤਾ ਜਾਵੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜਿਹੜਾ ਸਾਡਾ ਭਰਾ ਮਾਰਿਆ ਹੈ ਜਿੰਨਾਂ ਨੇ ਮਾਰਿਆ ਜਿਹੜੇ ਉਸ ਵਕਤ ਮੁਲਾਜ਼ਮ ਡਿਊਟੀ ਤੇ ਤਾਇਨਾਤ ਸੀ ਉਹਨਾਂ ਤੇ ਐਫ ਆਈ ਆਰ ਕੀਤੀ ਜਾਵੇ ਜਿੰਨਾਂ ਚਾ ਨਹੀਂ ਹੁੰਦੀ ਉਹਨਾਂ ਚਾ ਰਹੀ ਜੀ ਤੋਂ ਲੜਾ ਨਹੀਂ ਆਹੀ ਇਹ ਸਭ ਇਹਨਾਂ ਦੀਆਂ ਬਨਾਵਟੀ ਗੱਲਾਂ ਜੀ ਜਦੋਂ ਪੁਲਿਸ ਕਸਟਡੀ ਜੇ ਫੜ ਲੈਂਦੇ ਆ ਬੰਦੇ ਨੂੰ ਇੱਕ ਕੜਾ ਵੀ ਰਹਿਣ ਦਿੰਦੇ ਮੋਬਾਈਲ ਵੀ ਉਹ ਸਾਰਾ ਸਰਪੰਚਾ ਮੈਨੂੰ ਆਪੇ ਬਤਾ ਉਹ ਸਾਰਾ ਕੁਝ ਕੌਣ ਜਵਾਬ ਦੇ ਲਈ ਆ ਉਹਦਾ ਰਵਾਲ ਵਾਲੋ ਦੇ ਕੋਲ ਕਿੱਥੇ ਰਹਿਣ ਦਿੱਤਾ ਹੋਗਾ ਜੀ ਇਹ ਸਭ ਕੁਝ ਇਹਨਾਂ ਨੇ ਚੁੱਕਿਆ ਹੈ ਕੁਝ ਪਤਾ ਲੱਗਾ ਜੀ ਤੇਰੇ ਕੇਸ ਦਾ ਸਾਨੂੰ ਕੋਈ ਸੁਣ ਨਹੀਂ ਦਿੱਤਾ ਜੀ ਹਜੇ ਤਾਂ ਇਹਨਾਂ ਨੇ ਕੀ ਗ੍ਰੈਂਡ ਇਨਸਟ੍ਰੂਮੈਂਟ ਉਹ ਹੀ ਮਾਮਲਾ ਕਰਾ। ਇੱਕ ਮਿੰਟ। ਨਹੀਂ ਦਿਓ ਬਿਆਨ ਅਸੀਂ ਤੁਹਾਨੂੰ ਕੀ ਕਹਿਣਾ। ਹਾਂਜੀ। ਐਸਾ ਜਿਹੜਾ ਇਨਸਟ੍ਰੂਮੈਂਟ ਹੈ ਉਹ ਮਾਮਲਾ। ਇੱਕ ਆਪਣਾ ਇਨਫੋਰਮੇਸ਼ਨ ਸੀ ਮੁਖਬਰੀ ਦੀ 3252754 ਨਾੜ। ਉਹ ਪੁਲੀ ਦਾ ਪਰਚਾ ਦਿੱਤਾ ਸੀਗਾ। ਇਹਨਾਂ ਨੂੰ ਦੋ ਨੌਜਵਾਨ ਸੀ ਜੇ ਮਨਜੀਤ ਤੇ ਪ੍ਰਨਾਮ ਇਹਨਾਂ ਨੂੰ ਐਪਰੀਂਡ ਕੀਤਾ ਸੀ। ਪਰ ਜਦੋਂ ਐਪਰੀਂਡ ਕੀਤਾ ਪੁੱਛ ਕੇ ਅਸੀਂ ਸ਼ੁਰੂ ਕਰਨਗੇ ਤਾਂ ਮਨਜੀਤ ਕੋਲ ਆਪਣਾ ਪਿਸਟਲ ਸੀ ਆਈ ਥਿੰਕ ਲਾਇਸੈਂਸੀ ਸੀਗਾ। ਪਤਾ ਲੱਗਾ ਹੋਣਾ। ਉਹ ਜਦੋਂ ਐਪਲੀਅੰਟ ਕੀਤਾ ਉਹਨੂੰ ਇੱਕਦਮ ਬਿਠਾਉਣ ਲੱਗੇ ਕਿਤੇ ਤੋਂ ਨੇ ਆਪਣੇ ਆਪ ਨੂੰ ਸ਼ੰਕ ਕਰ ਲਿਆ ਉਹਨੇ ਸਮਾਜਿਕ ਮਗਰਮਾ ਦਰਚ ਇਹ ਜਦੋਂ ਸਰ ਉਹਦੀ ਸਲਾਕਸੀ ਨੂੰ ਪਿੰਡ ਤੇ ਜਦੋਂ ਉਹਨੂੰ ਤੱਕਾਬੂ ਕੀਤਾ ਇਹ ਇਨਵੈਸਟੀਗੇਸ਼ਨ ਦਾ ਮਾਮਲਾ ਹੈ ਕਰ ਰਹੇ ਹਾਂ ਹਾਂਜੀ